ਜਦੋਂ मैं मेरी मम्मी के घर आई ना, साढ़े आठ बजे आई,
हाँ जी।
हम्म
तो मैं अपनी मम्मी के घर गई हुई थी। जब मैं साढ़े आठ बजे घर आई ना, तो ये बोली कि एक लड़का आया था, वो वो तेरे लड़के को साथ लेके गया।
तो बच्चा घर में अकेला
ਜਿਹੜਾ ਕਿਡਨੈਪ ਕੀਤਾ।
एक एक मिनट।
ही था उस टाइम आप?
हम्म
और अकेला ही खेल खेल रहा था। मैं तो मम्मी के घर गई थी रोज खाना बनाने,
हम्म।
ਗੱਲ ਪੂਰੀ ਹੋਣ ਦੋ।
और मैं दिहाड़ी मजदूरी करती हूँ।
नहीं, जब आपका बच्चा कहीं गया तो घर में कौन कौन था तब?
अपनी मम्मी के घर गई हुई थी खाना बनाने। घर में कोई नहीं था, यहीं खेल रहे थे बच्चे।
अच्छा, हम्म तो बच्चा ऐसे ही ऐसे छोड़ जाते हो आगे भी?
हाँ, नहीं, यही खेल यही यही खेल रहे थे।
ये गली में ही तो खेल रहे थे, ये मोहल्ला तो ऐसा है।
रोज ही खेलते हैं, पूरा परिवार यहाँ गली में खेलता है।
हम्म
ये पड़ो ये जेड़ा पड़ोस है, ये ये साथ सारे बच्चों के साथ खेलता, बाहर बैठे रहते हैं।
ये सास थोड़ी।
आप जहाँ गए थे क्या तब
ये जो गुम या गुम यहीं से हुआ है बच्चा या बाहर कहीं से हुआ है?
यहाँ से होया है, यहाँ से हुआ है।
ਹਮਾਰੇ ਸਾਡੇ ਕਮਰੇ ਚੋਂ ਲੈ ਕੇ ਗਿਆ ਜੀ, ਕਮਰੇ ਦੇ ਵਿੱਚ ਵੜਿਆ ਆ।
अच्छा, कमरे अच्छा कमरे के
मेरे सास के पास गई
ਕਮਰੇ,
अंदरों ले गया।
हुई थी मैं
ਹਾਂ, ਮੁੰਡਾ ਸਾਡਾ ਅੰਦਰ
हाँ जी।
खाना बनाने।
ਕਮਰੇ ਦੇ ਵਿੱਚ ਵੜਿਆ ਤੇ ਮੁੰਡੇ ਦੇ ਨਾਲ ਹੀ ਉਹ ਵਿੱਚ ਵੜ ਲਿਆ।
मेरी सास बोली मेरा खाना,
ਕੌਣ ਲੈ ਗਿਆ
ਇੱਕ
ਨਹੀਂ,
ਭਾਜੀ, ਕੌਣ ਹੈ?
ਮਿੰਟ, ਭਈਆ ਲੈ ਕੇ ਗਿਆ
ਬੱਚਾ ਕੌਣ ਲੈ ਕੇ ਗਿਆ?
एक भैया है।
ਜੀ, ਭਈਆ ਲੈ ਕੇ ਗਿਆ ਆ।
ਹੂੰ
ਤੇ ਮੁੰਡਾ ਜਦੋਂ ਸਾਡਾ ਕਮਰੇ ਦੇ ਅੰਦਰ ਜਾਂਦਾ ਹੈ ਨਾ, ਤੇ ਭਈਆ ਨਾਲ ਹੀ ਮੁੰਡੇ ਦੇ ਅੰਦਰ ਵੜ ਜਾਂਦਾ ਹੈ ਕਮਰੇ ਦੇ,
ਪ੍ਰੇਮ ਬਣਾ।
हम्म।
ਹੂੰ
ਹਾਂਜੀ।
ਤੇ ਨਾਲ ਹੀ ਉਹ ਬਾਹਰ ਭਈਆ ਆਂਦਾ ਆ ਤੇ ਨਾਲ ਹੀ ਉਹ ਬ- ਮੁੰਡੇ ਨੂੰ ਨਾਲ ਆਪਣੇ ਆਪਣੇ ਪਿੱਛੇ ਪਿੱਛੇ ਬਈ ਮੁੰਡੇ ਨੂੰ ਲੈ ਜਾਂਦਾ ਆ।
ਹੂੰ
ਤੇ ਸੀਸੀਟੀਵੀ ਕੈਮਰੇ 'ਚ ਸਾਰੀ ਵੀਡੀਓ ਰਿਕਾਰਡ ਹੋਈ ਵੀ ਹੈ।
ਕੋਈ ਕਿ ਹੈ ਤੁਹਾਡੇ ਕੋਲ ਵੀਡੀਓ ਕੋਈ ਹੈ ਉਹਦੀ?
ਹਾਂਜੀ,
हाँ, होगी वीडियो
ਦਿਖਾ ਸਕਦੇ ਹੋ?
ਵੀਡੀਓ ਹੈਗੀ ਹੈ ਜੀ। ਹਾਂਜੀ।
ਭਾਜੀ, ਕਦੀ ਦੇਖਿਆ ਸੀ ਉਹਨੂੰ ਅੱਗੇ ਕਦੀ ਇੱਥੇ ਬ- ਜਿਹੜਾ ਤੁਸੀਂ ਪ੍ਰਵਾਸੀ ਦੱਸ ਰਹੇ ਹੋ ਬੰਦਾ?
नहीं नहीं देखी।
ਨਹੀਂ ਨਹੀਂ ਭਾਜੀ, ਉਹਨੂੰ ਉਹਦੇ ਮੁੰਡੇ ਜਿਹੜੇ ਵਾਕਫ ਆਟੋ ਚਲਾਉਣ ਵਾਲੇ ਆ, ਉਹ ਕਹਿੰਦੇ ਵੀ ਲੰਮਾ ਪਿੰਡ ਚੌਂਕ ਤੇ ਆਪਣਾ ਪਠਾਨਕੋਟ ਚੌਂਕ ਆਪਣਾ ਆਹ ਮੁੰਡਾ ਆ ਜੀ
ਹੂੰ
ਇੱਥੇ ਕੈਮਰਾ
ਆਹ ਜਿਹੜਾ ਭਈਆ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਇੱਥੇ ਮਰਿਓ ਕਿ।
ਦੋਨੋਂ ਪਾਸੇ ਘੁਮਾ ਦਿਓ ਭਾਜੀ।
ਨਹੀਂ, ਜਿਹੜੀ ਤੁਹਾਡੀ ਸੀਸੀਟੀਵੀ ਹੈਗੀ ਉਹ ਕਿੱਥੇ ਹੈਗੀ?
ਸੀਸੀਟੀਵੀ ਵੀ ਹੈਗੀ ਜੀ।
ਹੂੰ
मैं तो वो
ਬਿਲਕੁਲ ਦੋਸਤੋ,
ਲਾਈਟਾਂ ਬੰਦ ਕਰ ਲਈ ਯਾਰ।
अगर वो देखे तो मैं रिक्वेस्ट कर रही हूँ, मेरे बच्चे को छोड़ जाए।
ਹੂੰ
ਹਾਂਜੀ।
ਬਿਲਕੁਲ ਦੋਸਤੋ, ਪਹਿਲਾਂ ਨਸ਼ੇੜੀਆਂ ਵੱਲੋਂ ਨਾਰਮਲ ਚੋਰੀਆਂ ਕੀਤੀਆਂ ਜਾਂਦੀਆਂ ਸੀ, ਲੇਕਿਨ ਅੱਜ
हाँ, मैं तो यही कह रही हूँ, हाथ जोड़ के मैं उसके पैर पकड़ लूंगी, मेरा लड़का छोड़ जाए, ऐसे ही छोड़ जाए,
ਭਾਜੀ, ਜਿੱਦਾਂ ਤੁਸੀਂ ਪਤਾ ਕੀਤਾ ਕਿ ਉਹ ਲੰਬਾ ਪਿੰਡ ਦਾ ਹੈਗਾ ਮੁੰਡਾ, ਜਿਹਨੇ ਮੁੰਡਾ ਜਿਹੜਾ ਚੱਕਿਆ, ਤੁਹਾਡਾ ਬੱਚਾ ਤੁਹਾਡਾ ਚੱਕਿਆ,
ਤੇ ਬਿਲਕੁਲ ਜਿਹੜੀ ਸੀਸੀਟੀਵੀ
ਹਾਂਜੀ ਹਾਂਜੀ।
ਉਹ ਤੁਹਾਨੂੰ ਕਿੱਦਾਂ ਪਤਾ ਲੱਗਾ ਸੀ
ਦੇਖਦੇ ਹੋ ਕਿ ਇਹ ਜਿਹੜਾ ਕਿ ਲੜਕਾ ਇੱਥੇ
ਉਹ
ਉਹਨਾਂ ਨੇ ਚੱਕਿਆ? ਤੁਸੀਂ
ਆਇਆ।
ਸਾਨੂੰ ਇਹ ਸਾਨੂੰ ਇਹ ਪਤਾ ਏਦਾਂ ਪਤਾ ਲੱਗਿਆ ਜੀ, ਜਿਹੜੇ ਉਹਦੇ ਫਰੈਂਡ ਤੌਰ ਤੇ ਹੈਗੇ ਨਾ ਆਪਣੇ, ਮਤਲਬ ਕਿ ਆਟੋ ਸਰਕਲ 'ਚ ਉਹਦੇ ਜਿਹੜੇ ਹੈਗੇ ਫਰੈਂਡ, ਉਹ ਮੈਨੂੰ ਵੀ ਜਾਣਦੇ ਆ, ਸਾਡੇ ਲਾਗੇ ਦੇ ਆ, ਇੱਥੇ ਗੁਆਂਢੀ ਆ ਸਾਡੇ ਜੀ ਮਹੱਲੇ ਦੇ।
ਹੂੰ ਅੱਛਾ।
ਤੇ ਉਹ ਮੁੰਡੇ ਤੋਂ ਪੁੱਛਿਆ, ਉਹ ਮੁੰਡੇ ਕਹਿ ਰਹੇ ਆ ਵੀ ਸਾਡੇ ਲੰਮੇ ਪਿੰਡ ਚੌਂਕ ਪੀਐਸ ਪੈਲਸ ਦੇ ਲਾਗੇ ਛਾਗੇ ਦਾ ਵੀ ਰਹਿਣ ਵਾਲਾ ਆ ਉਹ।
ਹੂੰ
ਤੇ ਇਹਨਾਂ ਕੋ ਉਹਨਾਂ ਨੇ ਦੱਸਿਆ, ਤੇ ਫਿਰ ਉਹਨਾਂ ਨੂੰ ਮੁੰਡਿਆਂ ਨੂੰ ਪੁੱਛਿਆ ਵੀ ਤੁਸੀਂ ਘਰ ਜਾਣਦੇ ਹੋ? ਉਹਨਾਂ ਨੇ ਸਾ ਕੋਰਾ ਜਵਾਬ ਦਿੱਤਾ ਵੀ ਘਰ ਨਹੀਂ ਜਾਣਦੇ, ਉੱਦਾਂ ਆਪਾਂ ਮਿਲੀ ਜੁਲੀ ਦਾ ਬਾਹਰ ਹੈਲੋ ਹਾਏ ਆ, ਸਟੇਸ਼ਨ ਤੇ ਗੱਡੀ ਚਲਾਈ ਦੀ ਆ, ਉਦੋਂ ਉੱਥੇ ਸਾਨੂੰ ਮਿਲਦਾ ਆ ਜੀ।
ਹੂੰ
ਯਾਨੀ ਕਿ ਉਹ ਲੜਕਾ ਆਟੋ ਚਲਾਉਂਦਾ ਜਦ- ਜੋ ਜੋ ਤੁਹਾਨੂੰ ਪਤਾ ਚੱਲਿਆ।
ਹਾਂਜੀ
हाँ,
ਹੂੰ
ਤੇ ਹੁਣ ਤੁਸੀਂ ਜਿਹੜਾ police ਨੂੰ ਕੰਪਲੇਂਟ ਕੀਤੀ ਇਹਦੇ ਬਾਰੇ ਕੁਛ?
ਹਾਂਜੀ, ਕੰਪਲੇਂਟ ਕੀਤੀ ਹੈ ਜੀ।
कंप्लेन कितनी है।
ਤੇ ਕੀ ਕਹਿਣਾ police ਦਾ?
ਜੋ ਥੋੜਾ
police ਦਾ ਕਹਿਣਾ ਇਹੀ ਆ ਭਾਜੀ, ਹੁਣ ਫੋਟੋ ਫਾਟੋਆਂ ਮੰਗਾਈਆਂ ਸੀ ਅੱਜ ਮੁੰਡੇ ਦੀਆਂ
ਫਰੇਮ ਬਣਾ ਲਾ ਯਾਰ ਸਹੀ ਤਰ੍ਹਾਂ ਇੱਕ
ਹੂੰ।
ਤੇ ਉਹ ਦੇ ਕੇ ਆਏ ਆ।
ਮਿੰਟ।
ਯਾਰ, ਕੀ ਹੋ ਗਿਆ? ਸਹੀ ਹੈ।
ਸੋਲਾਂ ਫੋਟੋਆਂ ਮੰਗਾਈਆਂ ਸੀ ਤੇ ਦੋ ਵੱਡੀਆਂ ਫੋਟੋਆਂ ਮੰਗਾਈਆਂ ਸੀ ਮੁੰਡੇ ਦੀਆਂ, ਉਹ ਦੇ ਕੇ ਆਏ ਥਾਣੇ।
ਬਾਕੀ ਸਾਨੂੰ ਕੋਈ ਉਹਨਾਂ ਨੇ ਰਾਹ ਨਹੀਂ ਪਾਇਆ।
ਨਹੀਂ, ਥਾਣੇ ਗਏ ਹੋ ਤੁਸੀਂ ਤੇ police ਜਦੋਂ ਆਈ ਇੱਥੇ, ਉਹਨੇ ਜਿਹੜੇ ਗਲੀ ਤੇ ਜਿਹੜੇ ਕੈਮਰੇ ਲੱਗੇ, ਸੀਸੀਟੀਵੀ ਵਗੈਰਾ ਕੈਮਰੇ ਆ,
ਹਾਂਜੀ ਹਾਂਜੀ
हाँ देखे, हाँ देखे मैं, हाँ सारा
ਦੇਖੇ ਸਾਰੇ, ਕਿੱਥੋਂ ਕਿੱਥੋਂ ਮੁੰਡਾ ਗਿਆ ਵਾ, ਸਾਰਾ ਦੇਖਿਆ ਉਹਨਾਂ ਨੇ?
ਹਾਂਜੀ ਹਾਂਜੀ ਹਾਂਜੀ
देखे।
ਤੇ ਉਸ ਤੋਂ ਬਾਅਦ ਫਿਰ police ਕੀ ਕਹਿੰਦੀ ਤੁਹਾਨੂੰ ਫਿਰ?
ਉਹਨਾਂ ਨੇ ਚੈੱਕ ਕੀਤੇ। police ਭਾਜੀ ਇਹ ਇਹ ਕਹਿੰਦੀ ਹੈ ਕਈਆਂ ਦੇ ਜਿਹੜੇ ਆਪਣੇ ਕੈਮਰੇ ਆਪ ਕਹਿੰਦੇ ਸਾਡੇ ਚੱਲਦੇ ਨਹੀਂ, ਦੋ ਮਹੀਨੇ ਤੋਂ ਨਹੀਂ ਚੱਲ ਰਹੇ ਆ।
ਹੂੰ
ਕਈ ਕਹਿ ਰਹੇ ਆ ਵੀ ਕੈਮਰੇ ਸਾਡਾ ਰਿਕਾਰਡ ਨਹੀਂ ਹੁੰਦਾ ਆ, ਵੀ ਇੱਕ ਘੰਟੇ ਦੀ ਵੀਡੀਓ ਰਿਕਾਰਡ ਹੁੰਦੀ ਆ, ਬਾਕੀ ਵਿੱਚ ਉੱਡ ਜਾਂਦੀਆਂ, ਡਿਲੀਟ ਹੋ ਜਾਂਦੀਆਂ।
ਹੂੰ ਭਾਜੀ ਦੇਖੋ, ਸੀਸੀਟੀਵੀ ਲਗਾਏ ਘਰਾਂ ਦੇ ਵਿੱਚ, ਹਰ ਬੰਦੇ ਨੇ ਆਪਣੇ ਘਰਾਂ ਦੀ ਸੇਫਟੀ ਲਈ ਲਾਏ ਆ, ਠੀਕ ਹੈ ਜੀ?
ਹਾਂਜੀ ਹਾਂਜੀ
ਉਹਨਾਂ ਨੇ ਤੁਹਾਡੇ ਲਈ ਨਹੀਂ, ਸਾਰੇ ਆਪਣੀ ਸੇਫਟੀ ਲਈ। ਤੇ police ਨੂੰ ਵੀ ਚਾਹੀਦਾ, police ਨੂੰ ਵੀ ਉਹਨਾਂ ਨੂੰ ਚਾਹੀਦਾ ਕਿ ਦਿਖਾਣੇ ਚਾਹੀਦੇ ਸੀਸੀਟੀਵੀ ਵਗੈਰਾ।
ਹਾਂ, ਪਰ ਭਾਜੀ ਸਾਨੂੰ ਹਾਂਜੀ ਹਾਂਜੀ police ਨੇ ਭਾਜੀ ਇਹਨਾਂ ਕੋਈ ਕੋਈ ਜ਼ੋਰ ਨਹੀਂ ਪਾਇਆ ਉਹਨਾਂ ਤੇ।
ਅੱਛਾ, ਜ਼ੋਰ ਵੀ ਨਹੀਂ ਪਾਇਆ police ਨੇ?
ਨਹੀਂ, ਕੋਈ ਜ਼ੋਰ ਨਹੀਂ ਪਾਇਆ ਉਹਨਾਂ ਤੇ ਵੀ ਤੁਸੀਂ ਸਾਨੂੰ ਦਿਖਾਓ
ਕੈਮਰੇ ਤਾਂ ਦਿਖਾਣੇ ਚਾਹੀਦੇ ਨਾ ਕੈਮਰੇ,
ਹੂੰ ਹੂੰ
ਕੈਮਰੇ ਦਿਖਾਓ।
ਇਹ ਥੋੜੀ ਹੋ ਸਕਦਾ।
ਤੇ
ਚਲੋ ਬਾਕੀ ਅਨਪੜ੍ਹ ਬੰਦੇ ਹੈਗੇ, ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਤਾਂ ਪਤਾ ਨਾ ਵੀ ਇੰਨੀ ਦੇਰ ਥੋੜੀ, ਕਿੰਨੀ ਦੇਰ ਤੱਕ ਰਹਿੰਦੀ ਹੈਗੀ ਵੀਡੀਓ ਰਿਕਾਰਡਿੰਗ।
ਹੂੰ ਹੂੰ
ਉਹਦੇ ਵਿੱਚ ਦਾ ਬੱਚਾ ਗਿਆ ਹੈਗਾ ਤਾਂ ਦਿਖਾਣਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈਗੀ।
ਹੂੰ
यही रिक्वेस्ट कर रही हूँ, उसकी भैन बोल रही है छोटी, यही कह रही है मेरा बच्चा छोड़ जाए, छड़ जाए मेरा बच्चा।
ਹੂੰ
ਤੁਸੀਂ ਜਿਹੜੀ ਕੰਪਲੇਂਟ ਕਰਵਾਈ ਹੈ police ਦੇ ਵਿੱਚ, ਕੋਈ ਉਮੀਦ ਹੈ ਤੁਹਾਨੂੰ
ਸੋ ਦੇਖ ਸਕਦੇ ਹੋ ਕਿ ਮਾਂ ਦੇ ਹਾਲਾਤ ਕੀ ਹੈ। ਉਹ ਮਾਂ ਦੇ
मेरे
ਬੱਚਾ ਲੱਭਣ ਦੀ, ਉਹਨਾਂ ਵੱਲੋਂ ਕੋਈ
ਕਹਿ
हालात पहले ही बहुत
ਕਾਰਵਾਈ ਕੀਤੀ ਜਾ ਰਹੀ ਹੈ?
ਰਹੀ ਹੈ ਕਿ ਜਿਹੜਾ ਕਿ ਪਤਾ ਨਹੀਂ ਮੇਰੇ ਬੱਚੇ ਨੇ ਰੋਟੀ ਵੀ ਖਾਧੀ
कमजोर हैं। मैं बहुत मैं तो झाड़ू पोछा लगा
ਕਾਰਵਾਈ ਭਾਜੀ ਹੁਣ ਸਵੇਰੇ
ਹੈ ਕਿ ਨਹੀਂ ਖਾਧੀ।
लगा के अपना
ਜਾਵਾਂਗੇ ਫੇਰ ਹੀ ਪਤਾ
ਸੋ
गुजारा करती हूँ।
ਲੱਗਣਾ ਹੈ। ਹੁਣ
ਕਿੰਨੇ ਬੱਚੇ ਤੁਹਾਡੇ,
ਹੱਥ ਜੋੜ ਕੇ
ਸਵੇਰੇ ਜਾ ਕੇ ਕੀ
ਕਿੰਨੇ?
ਕੀਤੀ
मेरे तीन
ਰਿਸਪੌਂਸ ਦੇ ਰਹੀ
ਜਾ ਰਹੀ ਇਹਨਾਂ ਵੱਲੋਂ ਕਿ
बच्चे हैं।
ਹੂੰ
ਹੈ ਮੁਲਾਜ਼ਮ।
ਹੂੰ।
ਮੇਰੇ ਬੱਚੇ ਨੂੰ ਮੇਰੇ ਘਰ ਛੱਡ ਜਾਣ।
ਪੜ੍ਹਦਾ ਸੀ ਬੱਚਾ ਤੁਹਾਡਾ?
हाँ, पढ़ता दूसरी क्लास में,
ਸੋ ਜੋ ਵੀ ਤੁਸੀਂ ਮੰਗੋਗੇ, ਮੈਂ ਤੁਹਾਨੂੰ ਜਿੰਨੇ ਵੀ
ਅੱਛਾ, ਦੂਸਰੀ ਕਲਾਸ ਚ।
दूसरी क्लास में।
ਪੈਸੇ ਮੰਗੋਗੇ ਤੁਹਾਨੂੰ ਦਵਾਂਗੀ।
ਹੂੰ
ਸੋ ਬਲਦੇਵ ਨਗਰ ਆ।
मैं तो झाड़ू पोछा कर करके जब अपने बच्चों का पेट पाल रही।
ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਸ ਮਾਂ ਨੂੰ ਜਿਹੜਾ ਕਿ ਉਹਦਾ ਬੱਚਾ ਮਿਲ ਜਾਵੇ।
मेरा घर देखो, मेरा कितना का घर है।
ਹਾਂ
मैं तो यही कह रही मेरा बच्चा दे दे बाजी, बेशक रात को छोड़ जाए यहाँ पर, मैं कुछ नहीं कहूंगी, हजार दो हजार जो भी लेगा मैं वो भी दे दूंगी, पर मेरा बच्चा दे जाए।
ਹੂੰ
अगर देख रहा है ना तो मैं यही कह रही हूँ हाथ जोड़ के मेरा बच्चा दे जाए, कुछ नहीं चाहिए।
ਭਾਜੀ, ਪੂਰਾ ਏਰੀਆ ਦੇਖ ਲਿਆ ਤੁਸੀਂ ਆਪਣਾ ਸਾਰਾ ਇੱਥੇ ਦਾ?
ਹਾਂਜੀ ਭਾਜੀ।
ਸਾਰੇ ਪਾਸੇ ਛਾਣ ਲਿਆ, ਕਿਤੇ ਵੀ ਨਹੀਂ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ
ਹਾਂਜੀ, ਕਿਤੇ ਵੀ ਨਹੀਂ।
सारा एरिया
ਦੱਸ ਰਹੇ ਕਿ ਨਸ਼ਾ ਨੁਸ਼ਾ ਵੀ ਕਰਦਾ ਉਹ, ਤੇ ਇਦਾਂ ਵੀ ਹੋ ਸਕਦਾ ਲੈ ਕੇ ਜਿੱਦਾਂ ਬੱਚਾ ਤੁਹਾਡਾ ਪਿੱਛੇ ਜਾ ਰਿਹਾ ਸੀ ਵੀਡੀਓ ਦੇ ਵਿੱਚ, ਉਹ ਕਿਤੇ ਬੱਚੇ ਨੂੰ ਛੱਡ ਕੇ ਵੀ ਕਿਤੇ ਅੱਗੇ ਚੱਲ ਗਿਆ, ਦੌੜ ਗਿਆ ਹੋਊਗਾ ਡਰਦੇ ਮਾਰੇ।
ਹਾਂਜੀ, ਤੇ ਬੱਚੇ ਨੂੰ ਭਾਜੀ ਇਹ ਛੱਡ ਕੇ ਗਿਆ, ਬੱਚਾ ਘਰ ਕਿਉਂ ਨਹੀਂ ਪਹੁੰਚਿਆ?
ਹੂੰ, ਨਹੀਂ, ਬੱਚਾ ਜਸਟ ਛੋਟਾ ਦੱਸਿਆ ਜਾ ਰਿਹਾ ਨਾ ਕਿ ਛੋਟਾ ਹਲੇ।
नहीं,
ਛੋਟਾ
ਸਮਝ।
समझदार आठ साल का मुंडा है।
ਛੋਟਾ ਭਾਜੀ, ਉਹਨੂੰ ਇੱਥੇ ਦਾ ਬੱਚੇ ਨੂੰ ਜੇ ਮੰਨ ਲਓ ਆਪਾਂ ਬੱਚੇ ਨੂੰ ਕਿਤੇ ਕਿਲੋ ਦੋ ਕਿਲੋਮੀਟਰ ਦੂਰ ਘਰ ਤੋਂ ਭੇਜਦੇ ਹਾਂ, ਮੰਨਦੇ ਹਾਂ ਵੀ ਬੱਚਾ ਗੁੰਮ ਹੋ ਸਕਦਾ ਆ।
ਹੂੰ ਅੱਗੇ ਕਦੀ ਜਾਂਦਾ ਸੀ ਬੱਚਾ ਕਦੀ ਕਿਤੇ ਇਦਾਂ ਕੋਈ ਬਾਹਰ ਕਿਤੇ ਗਲੀਆਂ 'ਚ, ਰਿਸ਼ਤੇਦਾਰ, ਇਹ ਗਲੀ ਤੋਂ ਬਾਹਰ ਨਿਕਲਦਾ ਹੀ ਨਹੀਂ ਸੀ ਕਦੀ?
ਹੁਣ ਆਪਣੀ ਗਲੀ ਚੋਂ ਤਾਂ ਨਾ। ਨਹੀਂ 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 ਭਾਜੀ, ਉਹ ਬੱਚਾ ਬੜਾ ਹੀ ਸਮਝਦਾਰ ਸੀ।
नहीं,
ਨਹੀਂ ਜੀ, ਨਹੀਂ ਨਹੀਂ
ਮਤਲਬ ਕਿ ਇੱਥੇ ਗਲੀ 'ਚ ਖੇਡਦਾ ਸੀ, ਇੱਥੋਂ ਕਦੀ
हाँ हाँ
ਨਹੀਂ।
ਬਾਹਰ ਨਹੀਂ ਅੱਜ ਤੱਕ ਗਿਆ ਕਦੀ ਨਾ।
ਹਾਂਜੀ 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 ਹਾਂਜੀ।
ਹੂੰ
नाल दी कह रही, वो बोल रहा था तेरा पापा किथे गया,
ਬਿਲਕੁਲ ਦੋਸਤੋ, ਪ੍ਰਵਾਸੀਆਂ ਵੱਲੋਂ ਦੇਖ ਸਕਦੇ ਹੋ ਕਿ ਕਿੰਨੇ
ਹੂੰ
अगर मेरा पापा दुमरिया पुल गया, नोला मेरे नाल चल और मेरे को भी लेके चल।
ਹੌਸਲੇ ਬੁਲੰਦ ਹੋ ਚੁੱਕੇ ਨੇ। ਸੋ ਬੱਚੇ ਨੂੰ ਕਿਡਨੈਪ ਕਰ ਦਿੱਤਾ ਗਿਆ ਹੈ। ਤਸਵੀਰਾਂ jalandhar ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਕਿ
वो मेरे साथ वाली बोल रही है उसको मैं उसमें यही दीदी आना, आ जा आ जाओ।
ਕੌਣ ਬੋਲ ਰਹੇ, ਬਤਾਓ, ਬੁਲਾਓਗੇ ਕੋਈ? ਆ ਜਾਓ, ਕੋਈ ਗੱਲ ਨਹੀਂ।
ਆ ਜਾ ਆ ਜਾ।
ਹਾਂ ਜੀ, ਆ ਜਾਓ, ਆ ਜਾਓ, ਆ ਜਾਓ ਗੁਰੂ ਜੀ, ਆ ਜਾਓ।
आजा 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 बताओ,
ਅਗਲਾ
ਦੇਖੋ, ਪੂਰਾ
जो
ਬੱਚਾ ਮਿਲ।
ਇਕੱਠਾ ਹੋਇਆ ਦੇਖੋ।
सच्चाई है वो बताओ।
इसने मेरे को बताया कि एक बिहारी सा लड़का आया था, वो लेके गया।
ਦੀਦੀ, ਕੀ ਕੀ ਕਹਿ ਰਿਹਾ ਸੀ ਥੋੜਾ?
ਕੀ ਦੇਖਿਆ ਸੀ ਤੁਸੀਂ ਉੱਥੇ?
ਉਹ ਕਹਿ ਰਿਹਾ ਸੀ, ਉਸਨੂੰ ਪੁੱਛ ਰਿਹਾ ਸੀ ਵੀ ਤੇਰਾ ਮੰਮੀ ਪਾਪਾ ਕਿੱਥੇ ਆ? ਉਹ ਕਹਿੰਦਾ ਮੈਂ ਤਾਂ ਮਰੀਆ ਪੁਲ ਤੇ ਗਏ ਹੋਏ ਆ ਮੇਰੇ ਮੰਮੀ ਪਾਪਾ, ਜਿਵੇਂ ਕਿ ਉਹ ਕਹਿੰਦਾ ਚਲੋ ਮੈਨੂੰ ਲੈ ਕੇ ਚੱਲੋ।
ਹੂੰ
ਫਿਰ ਉਹ ਉੱਥੋਂ ਇੱਥੋਂ ਲੈ ਗਏ ਸੀ ਉਹਨੂੰ।
ਹੂੰ
ਬਸ।
ਤੁਸੀਂ ਕਦੀ ਉਸ ਦਿਨ ਦੇਖਿਆ, ਕਦੀ ਹੋਰ ਦੇਖਿਆ ਸੀ ਕਦੀ ਉਹ ਮੁੰਡੇ ਨੂੰ?
ਨਹੀਂ, ਮੈਂ ਉਸੇ ਦਿਨ ਵੇਖਿਆ ਸੀ ਭਾਜੀ ਉਹ ਉਹਨੂੰ ਮੁੰਡੇ ਨੂੰ, ਜਿਹੜਾ ਉਹ ਦਿਨ ਜਿ- ਜਿਹੜਾ ਆਇਆ ਸੀ ਉਹਨੂੰ ਲੈਣ।
ਹੂੰ ਹੂੰ
ਮੈਂ ਉਸੇ ਦਿਨ ਵੇਖਿਆ ਸੀ ਉਹਨੂੰ, ਅੱਗੇ ਕਦੇ ਨਹੀਂ ਦੇਖਿਆ। ਉਹ ਗਲੀ 'ਚ ਗੇੜੇ ਮਾਰ ਰਿਹਾ ਸੀ ਬਾਰ-ਬਾਰ ਜਿਵੇਂ ਤੱਕ।
ਜੇ
ਅੱਛਾ, ਬਾਰ-ਬਾਰ ਗੇੜੇ ਮਾਰ ਰਿਹਾ ਸੀ ਉਹ?
ਬਹੁਤ ਵਾਰੀ ਗੇੜੇ ਮਾਰੇ ਉਹਨੇ।
ਹੂੰ
ਤੇ ਜਿਹੜਾ ਇਹ ਫੋਟੋ ਹੁਣ ਦਿਖਾ ਰਹੇ ਆ, ਉਹੀ ਲੜਕਾ? ਤੁਸੀਂ ਦੇਖੀ ਫੋਟੋ ਲੜਕੇ ਦੀ? ਜਿਹੜੀ ਹੁਣ ਫੋਟੋ ਦਿਖਾ ਰਹੇ, ਉਹੀ ਲੜਕਾ ਸੀ ਜਿਹੜਾ ਇਹਨਾਂ ਬੱਚੇ ਨੂੰ ਲੈ ਗਿਆ?
ਹਾਂਜੀ। ਹਾਂਜੀ, ਇਹੀ ਸੀ
ਇਹੀ
ਇਹੀ ਸੀ।
ਮੁੰਡਾ।
ਲੜਕਾ ਸੀਗਾ।
ਹਾਂਜੀ ਹਾਂਜੀ।
ਅ, ਬਿਲਕੁਲ ਦੇਖ ਦੇ- ਸਕਦੇ ਹੋ ਕਿ ਨਾਲ ਦੇ ਜਿਹੜੇ ਗੁਆਂਢੀ ਉਹਨਾਂ ਨੇ ਵੀ ਜਿਹੜਾ ਦੇਖਿਆ ਇਸ ਸ਼ਖਸ ਨੂੰ। ਆ ਦੇਖ ਸਕਦੇ ਹੋ ਤਸਵੀਰਾਂ, ਇੱਕ ਵਾਰ ਫਿਰ ਤੁਸੀਂ ਦੇਖ ਲਓ।
ਤੇ ਦੋਸਤੋ, ਪ੍ਰਵਾਸੀ ਦੱਸਿਆ ਜਾ ਰਿਹਾ, ਜਿੱਥੇ ਬਿਹਾਰ ਦਾ ਬੰਦਾ ਹੈ, ਜਿੱਥੇ ਕਿ ਇੱਥੋਂ ਦੇਖੋ ਹੁਣ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਰਨੀਆਂ ਸ਼ੁਰੂ ਕਰ
ਹਾਂ, ਥੋੜਾ ਦੂਰ ਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇੱਕ ਲੇਡੀ ਆ ਜਿਹੜੇ ਕਿ ਉਹਨਾਂ ਦੇ ਗੁਆਂਢੀ ਸੀ, ਸੋ ਉਹਨਾਂ ਵੱਲੋਂ ਵੀ ਜਿਹੜਾ ਕਿ ਲੜਕੇ ਨੂੰ ਦੇਖਿਆ ਗਿਆ ਸੀ।
ਦਿੱਤੀਆਂ ਨੇ ਇਹਨਾਂ ਨੇ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਅੱਠ ਸਾਲ ਦਾ ਛੋਟਾ ਜਿਹਾ ਬੱਚਾ ਸੀਗਾ ਜਿਹਨੂੰ ਕਿ
ਸੋ ਹੁਣ ਜਿਹੜੀ ਫੋਟੋ ਜਦੋਂ ਦਿਖਾਈ ਗਈ ਹੈ, ਤੋ ਇਹਨਾਂ ਦਾ ਕਹਿਣਾ
ਬਿਲਕੁਲ ਤਸਵੀਰਾਂ
ਕਿਸ਼ਨ ਪੁਰੇ jalandhar ਦੇ
ਕਿ ਇਹੀ ਲੜਕਾ ਜਿਹੜਾ ਕਿ
'ਚ ਦੇਖ ਸਕਦੇ ਹੋ ਜਿਹੜਾ
ਨੂੰ ਕਿਡਨੈਪ ਕਰ ਦਿੱਤਾ
ਉਸ
ਇਹ ਲੜਕਾ ਜਿਹੜਾ
ਗਿਆ।
ਬੱਚੇ ਨੂੰ ਲੈ ਕੇ ਗਿਆ ਸੀ ਔਰ ਉਹਨਾਂ ਨੂੰ, ਅ, ਉਹਦੇ ਵੱਲੋਂ ਅ, ਕਿਹਾ ਜਾ ਰਿਹਾ ਸੀ ਕਿ ਤੇਰੇ ਮੰਮੀ ਪਾਪਾ ਕਿੱਥੇ ਆ, ਸੋ ਉਹਨੇ ਜਦੋਂ ਕਿਹਾ ਦਮੋਰੀਆ ਪੁਲ ਤੋਂ, ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਦਿਖਾਉਣ
ਦੱਸਿਆ ਜਾ ਰਿਹਾ ਕਿ ਲੜਕਾ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਜਿਹੜਾ ਬੱਚੇ ਨੇ ਇਹਨਾਂ ਨੂੰ ਕਿਡਨੈਪ ਕਰਨ ਤੋਂ ਬਾਅਦ ਇੱਥੋਂ ਦੀ ਲੈ ਕੇ ਜਿਹੜਾ ਗਿਆ, ਪਰ ਪਰਿਵਾਰ ਦੇਖ ਸਕਦੇ ਜਿਹੜਾ ਰੋ
ਸੋ
ਦੇ ਬਹਾਨੇ ਜਿਹੜਾ
ਰਿਹਾ।
ਦੋਸਤੋ, ਜਲਦੀ ਮਿਲਦੇ ਨਵੀਂ ਅਪਡੇਟ
ਕਿ ਲੜਕੇ ਨੂੰ ਆਪਣੇ ਨਾਲ ਨਾਲ ਲੈ ਗਿਆ।
ਬਲਦੇਵ ਨਗਰ
ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ
ਸੋ
ਦੀਆਂ ਤਸਵੀਰਾਂ ਜਿਹੜੀਆਂ
ਜ਼ਰੂਰ
ਬਿਲਕੁਲ ਇਹੀ ਲੜਕਾ ਤੁਸੀਂ
ਸਾਂਝੀਆਂ ਕਰ ਰਿਹਾ।
ਸ਼ੇਅਰ ਕਰ ਦਿਓ ਤਾਂ ਕਿ ਬੱਚੇ ਦੀ ਭਾਲ ਹੋ ਸਕੇ।
ਦੇਖ ਸਕਦੇ ਹੋ ਅ, ਜਿਹਦੇ ਉੱਪਰ ਇਹ ਆਰੋਪ ਲਗਾ ਰਹੇ ਕਿ ਸਾਡੇ ਲੜਕੇ ਨੂੰ ਇਹ ਲੈ ਕੇ ਗਿਆ।
ਸੋ ਜਲਦੀ ਮਿਲਦੇ ਨਵੀਂ ਅਪਡੇਟ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਕਿ ਇੱਕ ਮਾਂ ਆ, ਪਿਓ ਆ, ਸੋ ਇਹਨਾਂ ਨੂੰ ਜਿਹੜਾ ਕਿ ਅ, ਆਪਣਾ ਬੱਚਾ ਜਿਹੜਾ ਕਿ
ਭਾਜੀ, ਇੱਕ ਵਾਰੀ ਫੋਟੋ ਫੇਰ ਦਿਖਾ ਦਈਓ, ਫੋਟੋ ਦਿਖਾ ਦਿਓ ਲਾਸਟ 'ਚ ਬੱਚੇ ਦੀ ਨਾ।
ਬੱਚੇ ਦੀ ਫੋਟੋ ਦੇ।
ਅ, ਮਿਲ ਸਕੇ।
ਆ ਗਏ ਇੱਧਰ ਇੱਧਰ ਇੱਥੇ ਕੈਮਰਾ ਕਰਦਾ ਨਹੀਂ
ਸੋ ਇਹ ਬੱਚੇ ਦੀ ਫੋਟੋ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਈਏ ਕਿ ਇਹ ਬੱਚਾ ਔਰ ਇਹਦੀ ਅੱਠ ਸਾਲ ਉਮਰ ਹੈ। ਸੋ ਢਾਨਕਿਆ ਮਹੱਲਾ ਬਲਦੇਵ ਨਗਰ ਦੇ ਰਹਿਣ ਵਾਲੇ ਆ, ਅੱਠ ਸਾਲ ਦੀ ਉਮਰ ਹੈ ਬੱਚੇ ਦੀ।
ਭਾਈ, ਆ ਫੋਨ ਫੜੀਓ ਥੋੜਾ ਜਿਹਾ, ਉਧਰ ਦਿਖਾ ਦੇ,
ਭਾਈ, ਉਹ ਫੋਨ ਫੜੀਓ।
ਸਿੱਧਾ ਕਰਿਓ, ਦੂਰੋਂ ਕਰੀਏ ਮਾੜੀ ਜੀ ਨਾ।
ਹਾਂ, ਇੱਦਾਂ ਮਾਰੋ, ਇੱਥੇ ਮਾਰਿਓ।
ਤੇ ਕਿਸੇ ਨੂੰ ਵੀ ਇਹ ਬੱਚਾ ਦਿਖਾਈ ਦਿੰਦਾ ਤਾਂ ਇਹਨਾਂ ਦਾ ਜਿਹੜਾ ਫੋਨ ਨੰਬਰ ਹੈ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦਾ ਫੋਨ ਨੰਬਰ ਕੀ ਹੈ। ਔਰ ਤੁਹਾਨੂੰ ਇੱਕ ਵਾਰੀ ਫੋਨ ਨੰਬਰ ਹੈ ਜਿਹੜਾ ਫੇਰ ਇਹਨਾਂ ਵੱਲੋਂ ਅ, ਦੱਸ ਦਿੰਦੇ ਕਿ ਫੋਨ ਨੰਬਰ ਕੀ। ਭਾਈ, ਆਪਣਾ ਫੋਨ ਨੰਬਰ ਦੱਸ ਦਿਓ ਕੀ ਹੈਗਾ।
ਪਚਾਸੀ ਸਤਵੰਜਾ ਪਚਾਸੀ ਇੱਕੀ ਇਕੱਤੀ ਤੇ ਦੂਜਾ ਮੇਰੇ ਮੰਮੇ ਦਾ ਨੰਬਰ ਹੈ ਜੀ ਪਚਾਨਵੇਂ ਇੱਕ ਸੌ ਛਿਹੱਤਰ ਚੌਂਤੀ ਅੱਠ ਸੌ ਅੱਸੀ ਜੀ।
ਹੂੰ
ਭਾਜੀ, ਹੌਲੀ ਹੌਲੀ ਦੱਸਿਓ ਤੇ ਅ, ਮਤਲਬ ਇੱਕ ਦੁਬਾਰਾ ਫੇਰ ਦੋਵੇਂ ਨੰਬਰ ਦੱਸ ਦਿਓ।
ਇਹ ਮੇਰਾ ਨੰਬਰ ਹੈ ਜੀ ਪਚਾਸੀ ਸਤਵੰਜਾ।
ਨੂੰ ਫੋਨ ਮਿਲ ਗਿਆ, ਤੁਹਾਨੂੰ ਨੰਬਰ ਸਾਰਿਆਂ ਨੂੰ ਦੇਤਾ ਮੈਂ।
ਅ, ਬਿਲਕੁਲ ਵੀਡੀਓ ਜਿਹੜੀ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰ ਦਿਓ ਜੀ ਕਿ ਜਿਹੜਾ
ਸੋ ਬਿਲਕੁਲ ਦੇਖ ਸਕਦੇ ਪਰਿਵਾਰਕ
ਦੇਖੋ ਵੀਡੀਓ ਦੇਖੋ,
ਪਰਿਵਾਰ ਨੂੰ
ਮੈਂਬਰ ਜਿਹੜਾ ਕਿ
live
ਇਹਨਾਂ ਦਾ ਬੱਚਾ ਮਿਲ ਜਾਵੇ।
ਰੋ ਰੋ ਕੇ ਬੁਰਾ ਹਾਲ ਆ।
ਇਹਨਾਂ ਦਾ ਬੱਚਾ ਮਿਲ
ਤੇ
ਸੋ ਉਹਨਾਂ ਦਾ ਕਹਿਣਾ ਕਿ
ਜਾਵੇ।
ਮਾਂ ਦੇਖ ਸਕਦੇ ਮਾਂ
ਦੇਖੋ, ਮਾਂ ਦਾ
ਸਾਡਾ ਬੱਚਾ ਜਿਹੜਾ ਕਿ ਵਾਪਸ ਆਉਣਾ
ਤੇ ਔਰ ਦੇਖ ਸਕਦੇ ਫਾਦਰ
ਰੋ ਰੋ ਕੇ ਬੁਰਾ ਹਾਲ ਹੋ ਗਿਆ।
ਚਾਹੀਦਾ।
ਦੇਖੋ, live
ਸਾਹਿਬ ਜਿਹੜੇ ਹੱਥ ਜੋੜ ਕੇ
ਜਿਹੜਾ ਕਿ ਬੱਚਾ
ਚੀਜ਼ਾਂ ਦੇਖਦੇ ਵੱਡੀਆਂ,
ਅਪੀਲ ਕਰ
ਅੱਠ ਸਾਲ ਦਾ ਹੁੰਦਾ,
ਦੇਖੋ
ਰਹੇ ਕਿ ਜਿਹੜਾ ਦਾ ਬੱਚਾ
ਸੋ ਉਹਨਾਂ ਵੱਲੋਂ ਦੇਖ
ਦੇਖੋ
ਜਿਹੜਾ ਇੱਥੋਂ ਦੀ ਲੈ ਕੇ
ਸਕਦੇ ਹੱਥ ਜੋੜ
दीदी है,
ਜਿਹੜਾ ਫਰਾਰ ਹੋਇਆ।
ਕੇ ਪਰਿਵਾਰਕ ਮੈਂਬਰਾਂ ਵੱਲੋਂ
भरा है, जो भी है, रिक्वेस्ट है, कॉल करे, बताए हमको, हमारा बच्चा कहीं भी दिखे और कहीं भी ये लड़का दिखे बताए।
ਹੂੰ ਹੂੰ ਹੂੰ
इस लड़के को ये भी कह रही हूँ कि छोटी बहन बोल रही हो दी, कुछ नहीं कहोगी, मेरा भाई बच्चा दे जावे।
ਹੂੰ ਭਾਜੀ, ਤੁਸੀਂ ਵੀ ਮਹੱਲੇ ਦੇ ਹੀ ਹੋ ਭਾਜੀ?
ਮਹੱਲੇਦਾਰੀ ਹੈ ਭਾਜੀ।
ਭਾਜੀ, ਕਿੱਦਾਂ ਦੇਖਦੇ ਹੋ ਕਿ ਇਦਾਂ ਦੇ ਲੋਕ ਜਿਹੜੇ ਬੱਚੇ ਚੱਕ ਕੇ ਲੈ ਜਾਂਦੇ, ਮਾਂ ਤੇ ਪਿਓ ਦਾ ਹਾਲ ਦੇਖੋ ਕੀ।
ਭਾਈ, ਕੱਲ੍ਹ ਹੀ ਪਹਿਲੀ ਵਾਰੀ ਹਾਦਸਾ ਹੋਇਆ ਏਦਾਂ ਦਾ ਮਹੱਲੇ 'ਚ ਭਾਜੀ।
ਹੂੰ ਇਸ ਮਹੱਲੇ 'ਚ। ਹੂੰ
ਬਾਕੀ ਆਪਾਂ ਸਾਰੇ ਖੜੇ ਹਾਂ ਪਰਿਵਾਰ ਦੇ ਨਾਲ ਹੀ ਹੈ ਭਾਜੀ।
ਹੂੰ ਤੁਹਾਡਾ ਹੀ ਹੈ, ਸਾਰਿਆਂ ਦਾ ਹੀ ਹੈ
ਬੱਚਾ ਸਾਡਾ ਇਹਨਾਂ ਦਾ ਨਹੀਂ, ਸਾਡਾ ਹੀ ਹੈ। ਹਾਂਜੀ ਹਾਂਜੀ, ਸਾਰਿਆਂ ਦਾ
ਤੇ ਹੁਣ
ਭਾਜੀ ਬੱਚਾ ਤਾਂ।
ਹੀ ਹੈ।
ਸਾਰੇ ਮਹੱਲੇ ਵੱਲੋਂ ਲੱਭਿਆ ਜਾ ਰਿਹਾ ਬੱਚੇ ਨੂੰ।
ਬਿਲਕੁਲ ਜੀ ਭਾਜੀ, ਸਾਰੇ ਮਹੱਲੇ ਨਾਲ ਨਾਲ ਹੀ ਖੜੇ ਇਹਨਾਂ ਦੇ।
ਹੂੰ ਬਿਲਕੁਲ ਦੇਖ ਸਕਦੇ ਹੋ ਮਹੱਲਾ ਵੀ ਪੂਰਾ
ਸੋ ਦੇਖ ਸਕਦੇ ਹੋ
ਦੇਖੋ, ਪੂਰਾ
ਦੇਖ ਸਕਦੇ ਹੋ, ਨਾਲ ਦਾ
ਪੂਰਾ ਜਿਹੜਾ ਕਿ ਮਹੱਲਾ
ਮਹੱਲਾ
ਜਿਹੜਾ ਮਹੱਲਾ
ਜਿਹੜਾ ਕਿ
ਇਕੱਠਾ ਹੋਇਆ
ਪੂਰਾ
ਇਸ ਟਾਈਮ ਇੱਥੇ ਖੜਾ, ਸੋ
ਦੇਖੋ।
ਹਰ ਜਗ੍ਹਾ ਦੇ ਵਿੱਚ ਨਜ਼ਰ ਨਜ਼ਰ ਆ
ਸਾਰਿਆਂ ਵੱਲੋਂ ਜਿਹੜਾ
ਬਿਲਕੁਲ ਭਾਜੀ।
ਰਿਹਾ।
ਬੱਚਾ ਲੱਭਿਆ ਜਾ ਰਿਹਾ।
ਬੱਚਿਆਂ ਦੇ ਦੇਖੋ।
ਸੋ ਤੁਹਾਨੂੰ ਦੱਸ ਦਈਏ ਕਿ ਬਲਦੇਵ ਨਗਰ ਦੀ ਤਸਵੀਰ ਹੈ, ਜਿੱਥੇ ਕਿ ਹੈ ਕਿ ਬੱਚਾ
ਹਾਂਜੀ।
मेरा देवता है जी, मेरा देवता घर आना चाहिए।
ਗਵਾਚਿਆ। ਤੋਂ
ਹੂੰ ਨਾਨੀ ਜੀ ਹੈ ਜੀ ਇਹਨਾਂ ਦੇ?
ਨਾਨੀ ਜੀ।
मेरा देवता आना चाहिए जी, हमने कुछ नहीं चाहता
ਹਰਿਆਣੇ ਤੋਂ ਆਏ ਭਾਜੀ।
ਹਰਿਆਣੇ ਤੋਂ ਆਏ ਭਾਜੀ?
जी।
ਹਾਂਜੀ ਹਾਂਜੀ।
ਹਰਿਆਣੇ ਤੋਂ। ਦੇਖ ਸਕਦੇ ਹੋ ਹਰਿਆਣੇ ਤੋਂ ਹਰਿਆਣੇ ਤੋਂ ਤੁਸੀਂ ਆਏ, ਜਦੋਂ ਪਤਾ ਲੱਗਾ ਕਿ ਬੱਚਾ ਘਰ ਨਹੀਂ ਹੈਗਾ, ਤੁਸੀਂ ਉਸ ਤੋਂ ਬਾਅਦ ਪਹੁੰਚੇ ਘਰ, ਹਨਾ?
मेरा देवता आना चाहिए जी, कोई दे दो, हाथ जोड़ के जाना हम तो।
ਬਿਲਕੁਲ ਦੇਖ ਸਕਦੇ ਹੋ ਪਰਿਵਾਰ ਜਿਹੜਾ ਹਰਿਆਣਾ
ਸੋ ਬਿਲਕੁਲ ਜਿਹੜੇ ਪਰਿਵਾਰਿਕ ਮੈਂਬਰਾਂ
live ਤਸਵੀਰਾਂ ਦੇਖਦੇ ਪੂਰੀਆਂ ਦੇਖੋ, ਪੂਰਾ ਮਹੱਲਾ ਇਕੱਠਾ ਹੋਇਆ ਦੇਖੋ, ਰੋ ਰੋ ਕੇ ਦੇਖੋ।
ਬੁਰਾ ਹਾਲ ਹੈ।
ਜਾ ਰਿਹਾ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ
ਦੀਦੀ, ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮਾਸੀ।
ਅਹ, ਇਹਨਾਂ ਦਾ ਬੱਚਾ ਜਿਹੜਾ ਕਿ ਇਹਨਾਂ ਨੂੰ ਮਿਲ ਜਾਏ।
ਹਾਂਜੀ।
ਮਾਸੀ ਲੱਗੂ।
ਅੱਛਾ, ਮਾਸੀ ਲੱਗਦੇ ਹੋ। ਤੇ ਕਿੱਦਾਂ ਤੁਹਾਨੂੰ ਵੀ ਪਤਾ ਜਦੋਂ ਲੱਗਾ, ਤੁਸੀਂ ਵੀ ਆ ਗਏ ਇੱਥੇ ਤਾਂ?
ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ।
हाँ,
ਬਲਦੇਵ ਨਗਰ ਤਸਵੀਰ ਹੈ, ਜਿੱਥੇ ਕਿ ਇਹ ਬੱਚਾ ਜਿਹੜਾ ਕਿ ਗੁੰਮ ਹੋਇਆ।
ਇੱਥੇ ਕੀ ਅਹ, ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਕਿ ਜਦੋਂ ਇੱਦਾਂ?
सवेरे पता चला था कि भाई बच्चा गुम हो रहा है आपकी बहन का।
हम्म
फिर हम सवेरे पानीपत से, हाँ, पानीपत से एक बजे आए, देख के आए, कहीं नहीं मिल रहा।
हम्म आप आप भी सारी जगह देख रहे थे इधर उधर? कहीं नहीं मिला।
वो उसकी एक छोटी ही बेबे है, बहुत ज्यादा रो रही बेचारी नु का मेरा छोटा मेरा भाई कहाँ गया, मेरा भाई।